ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ। ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, 2 ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ। ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਦੇਖੋ, ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ। ਕੋਈ ਲਾਵੇ ਖਾੜਾ ਤੇ 10,000 ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਹੈ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ। ਔਰ ਮੇਰੀ ਪ੍ਰੇਰਣਾ ਹੈ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ, ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ। ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ, ਭੁੱਖਿਆਂ ਨੂੰ ਰਜਾ ਦੇਣਾ, ਰੋਂਦਿਆਂ ਨੂੰ ਹਸਾ ਦੇਣਾ, ਉਜੜਿਆਂ ਨੂੰ ਵਸਾ ਦੇਣਾ। ਜਦੋਂ ਕੁਰਸੀਆਂ ਲੈਂਦੇ ਹੋ, ਜਦੋਂ ਪਦ ਲੈਂਦੇ ਹੋ, ਅਹੁਦੇ ਲੈਂਦੇ ਹੋ, ਉਦੋਂ ਮੈਂ ਹਾਈ ਕੋਰਟ ਦੀ ਮੰਨਣੀ ਹੈ। ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰਦੇ ਹਾਂ ਕਿ ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ। ਮੈਂ ਕੋਈ ਕਾਟੋਕਲੇ ਹੈ ਹੀ ਨਹੀਂ, ਮੇਰਾ ਤਾਂ ਹੈ ਨਹੀਂ, ਜਿਨ੍ਹਾਂ ਦਾ ਹੈ ਉਹਨੂੰ ਪੁੱਛ।
ਕਾਂਗਰਸ ਪੰਜਾਬ ਦੇ ਨਵੇਂ ਬਣੇ ਇੰਚਾਰਜ ਦਵਿੰਦਰ ਯਾਦਵ ਦੇ ਨਾਲ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨਵਜੋਤ ਸਿੰਘ ਸਿੱਧੂ। ਇਕੱਲਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਤੇ ਦਿੱਤਾ ਵੱਡਾ ਬਿਆਨ। ਤੁਹਾਨੂੰ ਦੱਸਦੇ ਕਿ ਅੱਜ ਨਵਜੋਤ ਸਿੰਘ ਸਿੱਧੂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਦੇ ਨਾਲ ਪੰਜਾਬ ਦੇ ਨਵੇਂ ਬਣੇ ਇੰਚਾਰਜ ਤੇ ਰਾਜਾ ਵੜਿੰਗ ਵੀ ਨਾਲ ਸੀ, ਜਿੱਥੇ ਉਹਨਾਂ ਨੇ ਪੰਜਾਬ ਦੀ ਮੌਜੂਦਾ ਸਰਕਾਰ ਤੇ ਵੱਡੇ ਸਵਾਲ ਚੁੱਕੇ ਤੇ ਉੱਥੇ ਹੀ ਇਕੱਲਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਤੇ ਵੱਡਾ ਬਿਆਨ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਨਵਜੋਤ ਸਿੰਘ ਸਿੱਧੂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਾਦਵ ਸਾਹਿਬ ਬੜੇ ਹੀ ਸੂਝਵਾਨ ਨੇ, ਬੜੇ ਪਿਆਰ ਨਾਲ ਗੱਲ ਸੁਣੀ ਹੈ, ਅਸੀਂ ਆਪਣਾ ਪੱਖ ਰੱਖਦੇ ਹਾਂ। ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ। ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ, ਕਿਸੇ ਵਰਕਰ ਦੇ ਖਿਲਾਫ ਵੀ। ਇਹ ਸਾਰੇ ਮੇਰੇ ਆਪਣੇ ਨੇ। ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ, ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ। ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ, ਇਹ ਲੜਾਈ ਪਾਲਿਸੀਆਂ ਦੀ ਹੈ, ਪੰਜਾਬ ਦੇ ਉੱਥਾਨ ਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਫਲਸਫੇ ਦੇ ਨਾਲ ਜੋੜਨ ਦੀ ਹੈ। ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਨੇ ਨਾਲ ਗਰੁੱਪਾਂ 'ਚ, ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ। ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, 2 ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ।
ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਮੈਂ ਤਾਂ ਇਹ ਕਿਹਾ ਜੇ 100 ਇਕੱਠਾ ਹੁੰਦਾ ਉੱਥੇ ਵੀ ਜਾਓ। ਕਾਂਗਰਸ ਦੀ ਆਈਡੀਓਲੋਜੀ ਕੀ ਹੈ? ਅਨੇਕਤਾ ਚ ਏਕਤਾ। ਭਾਸ਼ਾ ਅੱਡ ਹੋ ਸਕਦੀ ਹੈ, ਖਾਣ ਪੀਣ ਅੱਡ ਹੋ ਸਕਦਾ ਹੈ, ਕਲਚਰ ਅੱਡ ਹੋ ਸਕਦਾ ਹੈ, ਪਰ ਅਸੀਂ ਸਾਰੇ ਇੱਕ ਹਾਂ, ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ। ਇਹੀ ਰਾਹੁਲ ਜੀ ਕਹਿੰਦੇ ਆ, ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਪਾਰਟੀ ਦੇ ਖਿਲਾਫ ਨਹੀਂ ਬੋਲਦੇ ਤਾਂ ਪਾਰਟੀ ਦੇ ਲੀਡਰਾਂ ਨੂੰ
ਮੈਂ ਕਿਹਾ ਜੇ ਦੇਖੋ, ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ। ਕੋਈ ਲਾਵੇ ਖਾੜਾ ਤੇ 10,000 ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਹੈ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ। ਇਸ ਗੁਰੂ ਦੀ ਸਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ, ਇੱਕ ਇੱਕ ਵਰਕਰ ਖੜਾ ਕਰੂੰਗਾ।
ਤੁਹਾਡਾ ਸਿਲਸਿਲਾ ਜਾਰੀ ਰਹੇਗਾ ਰੈਲੀ?
ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ। ਔਰ ਮੇਰੀ ਪ੍ਰੇਰਣਾ ਹੈ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ। ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ। ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ, ਭੁੱਖਿਆਂ ਨੂੰ ਰਜਾ ਦੇਣਾ, ਰੋਂਦਿਆਂ ਨੂੰ ਹਸਾ ਦੇਣਾ, ਉਜੜਿਆਂ ਨੂੰ ਵਸਾ ਦੇਣਾ। ਇਹ ਹਾਈ ਕਮਾਂਡ ਤੈਅ ਕਰੇ, ਇਹ ਹਾਈ ਕਮਾਂਡ ਤੈਅ ਕਰੇ। ਜਦੋਂ ਕੁਰਸੀਆਂ ਲੈਂਦੇ ਹੋ, ਜਦੋਂ ਪਦ ਲੈਂਦੇ ਹੋ, ਅਹੁਦੇ ਲੈਂਦੇ ਹੋ, ਉਦੋਂ ਮੈਂ ਹਾਈ ਕਮਾਂਡ ਦੀ ਮੰਨਣੀ ਹੈ। ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰ ਦਿਆਂਗੇ, ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ। ਮੈਂ ਆਪਣੇ ਨਹੀਂ, ਮੈਂ ਕਹਿੰਦਾ ਆਪਣਾ ਮਤ ਦੇ ਦਿੱਤਾ, ਬੰਦ ਕਮਰਿਆਂ 'ਚ ਦੇ ਦਿੱਤਾ। ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀਆਂ 35% ਵੋਟਾਂ ਹੋ ਜਾਣਗੀਆਂ, ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ। ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ? ਸੁਖਪਾਲ ਖਹਿਰਾ ਦੇ ਖਿਲਾਫ ਪੋਲੀਟੀਕਲ ਵੈਂਡੇਟਾ ਹੈ, ਸਮਝੇ? ਸੁਖਪਾਲ ਖਹਿਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ, ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਿਤਾ। ਤੇ ਮਿੱਤਰਾ 323 ਚ ਮੈਨੂੰ ਅੰਦਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਹਿਣਾ ਜਰਾ, ਸਮਝਿਆ? 323 ਚ ਹਾਜ਼ਰ ਜਵਾਨ ਦਿੰਦਾ ਹੌਲਦਾਰ। ਜਦੋਂ ਕਾਨੂੰਨ ਨਹੀਂ, ਨਿਆਂ, ਨੀਤੀ, ਧਰਮ, ਜਦੋਂ ਇਹੀ ਸਾਰਾ ਕੁਝ ਚਲਿਆ ਗਿਆ ਤਾਂ ਫਿਰ ਲੋਕ ਰਾਜ ਕਾਹਦਾ ਹੈ? ਪੁਰਾਣੀ ਕਹਾਵਤ ਹੁੰਦੀ ਸੀ, "Iron hand in velvet gloves", ਕਿ ਸ਼ਨੀਲ ਦਾ ਦਸਤਾਨਾ ਹੈ, ਅੰਦਰ ਲੋਹੇ ਦਾ ਹੱਥ ਹੈ। ਐ ਨਹੀਂ ਚੱਲਣਾ ਮਿੱਤਰਾ। ਡੈਮੋਕ੍ਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ। ਫਰਕ ਇਹ ਹੈ ਕਿ 15 ਬੰਦੇ ਪੰਜਾਬ ਨੇ ਕਿ 3 ਕਰੋੜ ਪੰਜਾਬੀ। ਮੈਂ 3 ਕਰੋੜ ਪੰਜਾਬੀਆਂ 'ਚ ਹੀ ਫਿਰੂੰਗਾ।
ਕਰਮ ਭੂਮੀ ਤੇ ਕਦੋਂ ਵਾਪਸ ਪਹੁੰਚ ਰਹੇ ਹੋ? ਤੁਹਾਨੂੰ Amritsar ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਜਿਹੜਾ ਕਾਟੋ ਕਲੇਸ਼ ਸਾਰੇ ਕਹਿੰਦੇ ਨੇ।
ਮੈਂ ਕੋਈ ਕਾਟੋ ਕੋਲੇ ਹੈ ਹੀ ਨਹੀਂ, ਮੇਰਾ ਤਾਂ ਹੈ ਨਹੀਂ, ਜਿਨ੍ਹਾਂ ਦਾ ਹੈ ਉਹਨੂੰ ਪੁੱਛ।
ਠੀਕ ਹੈ ਭਾਜੀ, ਠੀਕ ਹੈ।
ਕੈਂਸਰ ਨਾਲ ਲੜ ਰਹੀ ਹੈ। ਹਾਂਜੀ, ਡਾਕਟਰ ਨੇ ਕਿਹਾ ਕਿ ਇਸ ਤਰ੍ਹਾਂ ਰੇਡੀਏਸ਼ਨ ਵੀ ਹੋਊਗੀ, ਆ ਵੀ ਹੋਊਗੀ। ਜਿੱਦਣ ਉਹ ਆਊਟ ਆਫ ਡੇਂਜਰ ਹੋ ਗਈ, ਮੈਂ ਇਸ ਕਰਮ ਭੂਮੀ, ਇਸ ਗੁਰੂ ਨੂੰ ਉਦੋਂ ਨਹੀਂ ਛੱਡਿਆ ਜਦੋਂ ਮੈਨੂੰ ਮੰਤਰੀ ਬਣਾਉਂਦੇ ਸੀ, ਜਦੋਂ ਮੈਨੂੰ ਐਮਪੀ ਲੜਾਉਂਦੇ ਸੀ। ਮੈਂ ਐਮਪੀ ਸ਼੍ਰੀ ਗਿਰੀ ਛੱਡ ਦਿੱਤੀ ਮੋਦੀ ਦੀ ਵੇਵ 'ਚ, ਸਰਦਾਰ ਮੋਦੀ ਦੀ ਵੇਵ 'ਚ ਛੱਡਤੀ ਕਿ ਨਹੀਂ ਛੱਡਤੀ? ਤੇ ਮੈਂ ਸਾਰਾ ਕੁਝ ਤਿਆਗਿਆ, ਲੇਕਿਨ ਗੁਰੂ ਦਾ ਇਹ ਕੂਕਰ ਆਪਣੇ ਗੁਰੂ ਨੂੰ ਕਦੇ ਤਿਆਗ ਨਹੀਂ ਸਕਦਾ, ਇਸ ਧਰਤੀ ਨੂੰ ਕਦੇ ਤਿਆਗ ਨਹੀਂ ਸਕਦਾ। ਜਨਮ ਕਿਤੇ ਹੋਇਆ ਹੋਵੇ, ਕਰਮ ਇੱਥੇ ਹੀ ਨੇ ਮਿੱਤਰਾ। ਕਿਉਂਕਿ ਮੇਰੀ ਘਰ ਵਾਲੀ ਬਿਮਾਰ ਹੈ। ਤੇਰੀ ਘਰ ਵਾਲੀ ਹੈ ਨਾ, ਨਹੀਂ ਕਰਦਾ ਪਿਆਰ? ਜਿਹੜਾ ਪਰਿਵਾਰ ਨੂੰ ਨਹੀਂ ਸਾਂਭ ਸਕਦਾ, ਉਹ ਪੰਜਾਬ ਨੂੰ ਕੀ ਸਾਂਭੂ?
ਠੀਕ ਹੈ ਭਾਜੀ।